ਮੁੱਲਾਂਪੁਰ ਸ਼ਹਿਰ ਅੰਦਰ ਹਫ਼ਤੇ ਵਿੱਚ ਦੋ ਵਾਰ ਲੱਗਣ ਵਾਲੀ ਮੰਡੀ ਇੱਕ ਵਾਰ ਫਿਰ ਚਰਚਾ ਦਾ ਵਿਸ਼ਾ ਬਣ ਚੁੱਕੀ ਹੈ। ਬੀਤੇ ਦਿਨ ਮੰਡੀ ਦੇ ਵਿੱਚੋਂ ਇੱਕ ਐਕਟਿਵਾ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮੌਕੇ ਤੇ ਸ਼ਹਿਰ ਵਾਸੀਆਂ ਨੇ ਇਤਰਾਜ਼ ਜਤਾਇਆ ਕਿ ਅਸੀਂ ਲੱਖਾਂ ਰੁਪਏ ਦੇ ਆਪਣੇ ਸਾਧਨ ਇੱਥੇ ਲੈ ਕੇ ਆਉਂਦੇ ਹਾਂ, ਪਰ ਠੇਕੇਦਾਰ ਵੱਲੋਂ ਕੋਈ ਨਹੀਂ ਪੁਖਤਾ ਪ੍ਰਬੰਧ, ਨਾ ਤਾਂ ਕੋਈ ਸੁਰੱਖਿਆ ਦਾ ਪ੍ਰਬੰਧ ਹੈ, ਨਾ ਹੀ ਕੋਈ ਪਾਰਕਿੰਗ ਦੀ ਸਹੂਲਤ ਹੈ, ਨਾ ਪੀਣ ਵਾਲੇ ਪਾਣੀ ਦੀ ਸਹੂਲਤ ਹੈ ਅਤੇ ਨਾ ਹੀ ਆਉਣ ਜਾਣ ਲਈ ਕੋਈ ਵਾਸ਼ਰੂਮ ਵਗੈਰਾ ਦਾ ਪ੍ਰਬੰਧ ਹੈ। ਜੇਕਰ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਹੈ ਤਾਂ ਮੰਡੀ ਕਿਵੇਂ ਲੱਗ ਰਹੀ ਹੈ? ਇਸ ਮੌਕੇ ਤੇ ਉਹਨਾਂ ਬੋਲਦਿਆਂ ਆਖਿਆ ਕਿ ਅਸੀਂ ਲੱਖਾਂ ਰੁਪਏ ਦੇ ਆਪਣੇ ਸਾਧਨ ਲੈ ਕੇ ਇੱਥੇ ਆਉਂਦੇ ਹਾਂ, ਸਬਜ਼ੀ ਦੀ ਖਰੀਦਦਾਰੀ ਕਰਦੇ ਹਾਂ, ਪਰ ਸਾਨੂੰ ਕੀ ਮਿਲਦਾ ਹੈ? ਜਾਂਦੇ ਸਮੇਂ ਸਾਡਾ ਕੋਈ ਵੀ ਸਾਧਨ ਸਾਡੇ ਨਾਲ ਨਹੀਂ ਹੁੰਦਾ। ਵੱਡੇ ਸਵਾਲ ਖੜ੍ਹੇ ਕੀਤੇ ਹਨ ਇਸ ਮੌਕੇ ਤੇ ਸ਼ਹਿਰ ਵਾਸੀਆਂ ਨੇ। ਉਹਨਾਂ ਕਿਹਾ ਕਿ ਜੇਕਰ ਮੰਡੀ ਲਗਵਾਉਣੀ ਹੈ ਤਾਂ ਪੁਖਤਾ ਪ੍ਰਬੰਧ ਕਰਨੇ ਜ਼ਰੂਰੀ ਹਨ, ਨਹੀਂ ਤਾਂ ਬੇਸ਼ੱਕ ਮੰਡੀ ਨਾ ਲੱਗੇ। ਇਸ ਮੌਕੇ ਤੇ ਉਹਨਾਂ ਨੇ ਮੰਡੀ ਬੋਰਡ ਦੇ ਅਫਸਰਾਂ ਨੂੰ ਵੀ ਗੁਹਾਰ ਲਾਈ ਹੈ ਕਿ ਉਹਨਾਂ ਨਾਲ ਅਜਿਹੇ ਵਿਤਕਰੇ ਕਿਉਂ ਹੋ ਰਹੇ ਹਨ। ਹੋਰਾਂ ਵੀ ਮੰਡੀਆਂ ਲੱਗਦੀਆਂ ਹਨ ਜਿੱਥੇ ਪਾਰਕਿੰਗ ਦੀ ਸਹੂਲਤ ਹੁੰਦੀ ਹੈ, ਪੀਣ ਵਾਲੇ ਪਾਣੀ ਦੀ ਸਹੂਲਤ ਹੁੰਦੀ ਹੈ, ਪਰ ਮੁੱਲਾਂਪੁਰ ਵਾਸੀਆਂ ਲਈ ਇਹ ਸਹੂਲਤ ਕਿੱਥੇ ਹੈ? ਇਸ ਮੌਕੇ ਤੇ ਜਿਸ ਪਰਿਵਾਰ ਦੀ ਐਕਟਿਵਾ ਚੋਰੀ ਹੋਈ ਹੈ, ਉਹਨਾਂ ਨੇ ਆਪਣਾ ਦੁੱਖੜਾ ਰੋਂਦੇ ਹੋਏ ਕਿਹਾ ਕਿ ਅਸੀਂ ਬਹੁਤ ਖੁਸ਼ੀ-ਖੁਸ਼ੀ ਮੰਡੀ ਆਏ ਸਾਂ, ਪਰ ਅਸੀਂ ਨਿਰਾਸ਼ ਹੋ ਕੇ ਮੰਡੀ ਵਿੱਚੋਂ ਜਾ ਰਹੇ ਹਾਂ, ਕਿਉਂਕਿ ਆਏ ਦਿਨ ਅਜਿਹੀਆਂ ਘਟਨਾਵਾਂ ਹੁੰਦੀਆਂ ਸੁਣੀਆਂ ਤਾਂ ਸਨ, ਪਰ ਅੱਜ ਸਾਡੇ ਨਾਲ ਵੀ ਬੀਤ ਗਈਆਂ ਹਨ। ਜਦੋਂ ਇਸ ਮੌਕੇ ਤੇ ਠੇਕੇਦਾਰ ਨਾਲ ਗੱਲ ਕੀਤੀ ਤਾਂ ਉਸ ਕੋਲ ਕੋਈ ਵੀ ਪੁਖਤਾ ਜਵਾਬ ਨਹੀਂ ਸਨ। ਗੱਲਬਾਤ ਕਰਦਿਆਂ ਇਸ ਮੌਕੇ ਤੇ ਉਸ ਪਰਿਵਾਰ ਨਾਲ ਜਿਸ ਪਰਿਵਾਰ ਦੀ ਐਕਟਿਵਾ ਚੋਰੀ ਹੋਈ ਹੈ ਅਤੇ ਹੋਰ ਸ਼ਹਿਰ ਵਾਸੀਆਂ ਨਾਲ ਕੀ ਕਹਿਣਾ ਹੈ ਉਹਨਾਂ ਦਾ ਇਸ ਵਿਸ਼ੇ ਤੇ।
ਅੰਕਲ, ਕੀ ਨਾਮ ਆ ਤੁਹਾਡਾ ਜੀ?
ਸੁਰੇਸ਼ ਗਰਗ।
ਕੀ ਘਟਨਾ ਵਾਪਰੀ ਹੈ ਜੀ ਇੱਥੇ ਅੱਜ?
ਅਸੀਂ ਮਤਲਬ 8 ਵਜੇ ਆਏ ਸੀ, ਮੈਂ ਤੇ ਮੇਰੀ ਮੈਡਮ।
ਕਿੱਥੇ ਆਏ ਸੀਗੇ ਜੀ?
ਸਬਜ਼ੀ ਮੰਡੀ 'ਚ ਆਏ ਸੀ ਸਬਜ਼ੀ ਲੈਣ ਵਾਸਤੇ।
ਕਿਹੜੇ ਸ਼ਹਿਰ 'ਚ ਹੈ ਇਹ ਸਬਜ਼ੀ ਮੰਡੀ?
ਮੰਡੀ ਮੁੱਲਾਂਪੁਰ ਤੱਕ।
ਮੰਡੀ ਮੁੱਲਾਂਪੁਰ 'ਚ, ਠੀਕ ਹੈ ਜੀ। ਤੇ ਕੀ ਘਟਨਾ ਵਾਪਰੀ ਤੁਹਾਡੇ ਨਾਲ?
ਅਸੀਂ ਸਕੂਟਰੀ ਤੇ ਆਏ ਤੇ ਸਕੂਟਰੀਆਂ ਬਹੁਤ ਖੜੀਆਂ, ਮੋਟਰਸਾਈਕਲ ਵੀ ਸੀ, ਗੱਡੀਆਂ ਵੀ ਸੀ। ਤੇ ਜਦੋਂ ਅਸੀਂ ਸਕੂਟਰੀ ਖੜਾਈ, ਅਸੀਂ ਚਾਬੀ ਸਾਡੀ ਜੇਬ 'ਚ ਹੈ, ਅਸੀਂ ਝੋਲਾ ਚੱਕ ਕੇ ਮੰਡੀ ਚਲੇ ਗਏ। ਸਬਜ਼ੀ ਮੰਡੀ ਸਬਜ਼ੀ ਇਕੱਠੀ ਕੀਤੀ। ਅਸੀਂ ਜਦ ਆਪਦੇ ਇਹਦੇ ਕੋਲੇ ਆਏ, ਸਕੂਟਰੀ ਕੋਲੇ, ਤੇ ਸਕੂਟਰੀ ਹੈ ਨਹੀਂ ਸੀ।
ਤਕਰੀਬਨ ਕਿੰਨਾ ਸਮਾਂ ਤੁਹਾਨੂੰ ਅੰਦਰ ਮੰਡੀ ਲੱਗਿਆ ਜੀ?
ਸਾਨੂੰ 1 ਘੰਟਾ ਲੱਗਿਆ।
ਠੀਕ ਹੈ ਜੀ। ਤੇ ਜਦੋਂ ਤੁਸੀਂ ਬਾਹਰ ਆਏ ਤਾਂ ਤੁਹਾਡੀ ਐਕਟਿਵਾ ਨਹੀਂ ਸੀ?
ਨਹੀਂ।
ਜਿਹੜੀਆਂ ਆਸੇ-ਪਾਸੇ ਐਕਟਿਵਾ ਕੋਈ ਹੋਰ ਖੜੀਆਂ ਸੀ?
ਸਾਰੀਆਂ ਜਾ ਚੁੱਕੀ ਸੀ।
ਸਾਰੀਆਂ ਜਾ ਚੁੱਕੀਆਂ ਸਨ। ਤੇ ਪਾਰਕਿੰਗ ਦੀ ਸਮੱਸਿਆ ਨੂੰ ਲੈ ਕੇ ਕੀ ਕਹਿੰਦੇ ਵੀ ਮੰਡੀ?
ਪਾਰਕਿੰਗ ਤਾਂ ਹੈ ਨਹੀਂ ਜੀ ਬਿਲਕੁਲ ਵੀ।
ਠੀਕ ਆ।
ਹਰ ਜਦੋਂ ਸਬਜ਼ੀ ਮੰਡੀ ਲੱਗਦੀ ਹੈ, ਮੰਗਲਵਾਰ ਤੇ ਸ਼ੁੱਕਰਵਾਰ ਜਦੋਂ ਵੀ ਆਉਂਦੇ ਆ, ਤੇ ਸਬਜ਼ੀ ਮੰਡੀ ਦੇ ਵਿੱਚ ਕੋਈ ਪਾਰਕਿੰਗ ਨਹੀਂ।
ਕੀ ਤੁਹਾਨੂੰ ਲੱਗਦਾ ਕਿ ਸਬਜ਼ੀ ਮੰਡੀ ਜੇਕਰ ਪਾਰਕਿੰਗ ਹੁੰਦੀ ਤਾਂ ਤੁਹਾਡੇ ਨਾਲ ਇਹ ਘਟਨਾ ਨਾ ਵਾਪਰਦੀ?
ਬਿਲਕੁਲ, ਬਿਲਕੁਲ। ਜੇ ਸਬਜ਼ੀ ਮੰਡੀ ਦੀ ਪਾਰਕਿੰਗ ਹੁੰਦੀ ਤਾਂ ਅਸੀਂ ਉੱਥੇ ਖੜਾਣੀ ਸੀ। ਚੱਲ 10 ਰੁਪਏ ਦੀ ਨਾ, ਹੁਣ ਲੱਖਾਂ ਰੁਪਏ ਸਕੂਟਰੀ ਆ ਗਈ, ਕਿੱਥੋਂ ਲਿਆਵਾਂਗੇ?
ਕਿੰਨਾ ਸਮਾਂ ਪੁਰਾਣੀ ਤੁਹਾਡੀ ਸਕੂਟਰੀ ਸੀ ਜੀ?
ਸਕੂਟਰੀ ਸਾਡੀ ਜਾਂ ਤਾਂ 18 ਜਾਂ 19 ਮਾਡਲ।
ਠੀਕ ਹੈ ਜੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਤੋਂ ਇਹੀ ਕਰਦੇ ਹਾਂ ਵੀ ਸਾਡੀ ਸਕੂਟਰੀ ਸਾਨੂੰ ਮਿਲ ਜਾਵੇ, ਜੋ ਵੀ ਕਾਰਵਾਈ ਉਹ ਕਰੋ, ਸਾਨੂੰ ਸਕੂਟਰੀ ਆਪਦੀ ਚਾਹੀਦੀ ਹੈ।
ਠੀਕ ਹੈ ਜੀ, ਧੰਨਵਾਦ।
ਸਪਲੈਂਡਰ।
ਅੱਛਾ ਵੀ, ਤੁਹਾਡਾ ਸਾਲ ਪਹਿਲਾਂ ਚੱਕਿਆ ਗਿਆ ਸੀ ਜੀ?
ਹਾਂਜੀ, ਇੱਕ ਸਾਲ ਪਹਿਲਾਂ।
ਮੋਟਰਸਾਈਕਲ ਕਿਹੜਾ ਸੀਗਾ ਜੀ ਮੋਟਰਸਾਈਕਲ?
ਸਪਲੈਂਡਰ ਸੀਗਾ ਜੀ।
ਕਿੰਨਾ ਨੰਬਰ ਸੀ ਵੀਰ ਜੀ?
1144।
ਕਲਰ ਕਿਹੜਾ ਸੀ, ਰੰਗ?
ਬਲੈਕ।
ਓਕੇ, ਇੱਕ ਸਾਲ ਪਹਿਲਾਂ ਚੱਕਿਆ ਗਿਆ ਸੀ।
ਸਾਲ ਇੱਥੋਂ ਹੀ ਚੱਕਿਆ ਗਿਆ ਜੀ ਪਹਿਲਾਂ।
ਵੀਰ ਜੀ, ਆਪਣੇ ਚੋਰੀ ਹੁੰਦੇ ਆ, ਠੇਕੇਦਾਰ ਨੂੰ ਕੀ ਕਹਿਣਾ ਚਾਹੁੰਦੇ ਜਾਂ ਆਪ ਮੰਡੀ ਅਫਸਰ ਨੂੰ ਕਹਿਣਾ ਚਾਹੁੰਦਾ ਜਿਹੜੇ ਮੰਡੀ ਲਵਾ ਰਹੇ ਜੀ?
ਕਹਿਣਾ ਚਾਹੁੰਦੇ ਆ ਵੀ ਮਤਲਬ ਉਹਨਾਂ ਨੂੰ ਨਿਗਰਾਨ ਚਾਹੀਦਾ ਵੀ ਕੋਈ ਇਹਦੇ ਨੱਥ ਪਾਉਣ ਤੇ ਮਤਲਬ ਏਦਾਂ ਦੀ ਚੋਰੀ ਰੋਕੀ ਜਾਵੇ।
ਜੀ।
ਗਰੀਬ ਬੰਦਾ ਵਾ, ਕੋਈ ਬੰਦਾ ਕਿਸੇ ਤੋਂ ਮੰਗ ਕੇ ਲਿਆਉਂਦਾ, ਕੋਈ ਕਿਵੇਂ ਲਿਆਉਂਦਾ ਵਾ, ਇੱਥੇ ਆ ਕੇ ਬੰਦੇ ਦਾ ਖਤਮ ਮੋਟਰਸਾਈਕਲ। ਉਹ ਚੱਕ ਕੇ 10-20 ਹਜ਼ਾਰ ਦਾ ਵੇਚ ਕੇ ਪਰੇ ਜਾਂਦੇ, ਅਗਲੇ ਦਾ ਔਖਾ ਹੁੰਦਾ ਨਾ ਵੀਰੇ।
ਨਹੀਂ, ਮੰਡੀ ਸੁਪਰਵਾਈਜ਼ਰ ਦੀ ਜਾਂ ਮੰਡੀ ਦਾ ਜਿਹੜਾ ਠੇਕੇਦਾਰ ਨੇ ਠੇਕਾ ਲਿਆ ਵਾ, ਉਹਨਾਂ ਕੋਈ ਜ਼ਿੰਮੇਵਾਰੀ ਨਹੀਂ ਜੀ?
ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਉਹਨਾਂ ਨੂੰ ਚਾਹੀਦਾ ਇੱਥੇ ਮਤਲਬ
ਘੱਟੋ ਘੱਟ ਸਿਕਿਉਰਿਟੀ ਗਾਰਡ ਲਾਏ ਜਾਣ।
ਹਾਂ, ਸਿਕਿਉਰਿਟੀ ਗਾਰਡ
ਜਾਂ ਲਾਈਟਾਂ ਲਾਈਆਂ ਜਾਣ, ਹਨਾ?
ਲਾਈਟਾਂ ਲਾਈ ਜਾਣ, ਕੈਮਰੇ ਲਾਈ ਜਾਣ ਮਾੜੇ ਮੋਟੇ।
ਅੱਜ ਮੰਡੀ ਵਿੱਚ ਐਕਟਿਵਾ ਚੋਰੀ ਹੋਈ ਹੈ ਜੀ।
ਹੋਈ ਹੈ ਵੀਰੇ।
ਕੀ ਕਹਿਣਾ ਜੀ ਤੁਹਾਡਾ ਇਸ ਮੌਕੇ ਤੇ?
ਸਰ, ਅਸੀਂ ਪਾਰਕਿੰਗ ਲਾਈ ਸੀਗੀ ਪਹਿਲੀ ਤਰੀਕ ਨੂੰ ਤੇ ਕੋਈ ਬੰਦਾ ਪਾਰਕਿੰਗ ਦੇ ਵਿੱਚ 10 ਰੁਪਏ ਖਰਚ ਕੇ ਰਾਜੀ ਨਹੀਂ। ਅਗਲਾ ਪਾਰਕਿੰਗ ਦੇਖ ਕੇ ਸਾਈਡ ਦੀ ਮੋੜ ਕੇ ਪਿੱਛੇ ਲਾ ਦਿੰਦਾ, ਕੋਈ ਇੱਧਰ ਲਾ ਦਿੰਦਾ, ਕੋਈ ਠੇਕੇ ਮੂਹਰੇ ਲਾ ਦਿੰਦਾ ਤੇ ਕੋਈ ਕਿਸੇ ਨੂੰ ਕਹਿ ਜਾਂਦਾ ਵੀ ਦੇਖੀ ਯਾਰ, ਕਿ ਅਗਲਾ 10,000, 10 ਰੁਪਏ ਬਚਾਉਣ ਕਰਕੇ 60-70 ਹਜ਼ਾਰ ਦਾ ਨੁਕਸਾਨ ਕਰਦਾ। ਇਸ ਕਰਕੇ ਅਸੀਂ ਪਾਰਕਿੰਗ ਬੰਦ।
ਜਿਹੜੀ ਤੁਸੀਂ ਪਾਰਕਿੰਗ ਦੀ ਗੱਲ ਕਰ ਰਹੇ ਹੋ, ਮੰਡੀ 'ਚ ਕਿੱਥੇ ਲਗਾਈ ਸੀ ਤੁਸੀਂ?
ਬਿਲਕੁਲ ਤੁਹਾਡੇ ਸਾਹਮਣੇ ਜਿਹੜੀ ਖਾਲੀ ਆ ਇੱਥੇ ਸਾਹਮਣੇ ਜਗ੍ਹਾ ਦਿਖਦੀ ਹੈ ਗੱਡੀ ਦੇ ਪਿੱਛੇ।
ਆਹ ਗੱਡੀ ਦੇ ਪਿਛਲੇ ਪਾਸੇ ਜੀ? ਕਦੋਂ ਲਗਾਈ ਸੀ?
ਪਹਿਲੀ ਤਰੀਕ ਨੂੰ ਲੱਗੀ ਸੀ, ਪਹਿਲਾਂ 1 ਅਪ੍ਰੈਲ, ਪਹਿਲੀ 1 ਅਪ੍ਰੈਲ, ਅਪ੍ਰੈਲ ਮਹੀਨੇ।
ਠੀਕ ਆ ਜੀ। ਤੁਹਾਡਾ ਕੋਈ ਬੰਦਾ ਸੀਗਾ ਉਸ ਟਾਈਮ ਜਦੋਂ ਪਾਰਕਿੰਗ ਲਗਾਈ ਆ?
ਹਾਂਜੀ, ਹਾਂਜੀ, ਕਰਨਵੀਰ ਸਿੰਘ ਰੱਖਿਆ ਜੀ।
ਪਰ ਸ਼ਹਿਰ ਵਾਸੀ ਤਾਂ ਕਹਿ ਰਹੇ ਨੇ ਕਦੇ ਪਾਰਕਿੰਗ ਲੱਗੀ ਨਹੀਂ। ਅਸੀਂ ਵੀ ਰੋਜ਼ਾਨਾ ਮੰਡੀ 'ਚ ਆਉਂਦੇ ਹਾਂ, ਸਾਨੂੰ ਤਾਂ ਕਦੇ ਦਿਖੀ ਨਹੀਂ ਜੀ।
ਤੁਹਾਨੂੰ ਵੀਰੇ ਜੇ ਪਹਿਲੀ ਤਰੀਕ ਨੂੰ ਆਉਂਗੇ ਤਾਂ ਫਿਰ ਤੁਹਾਨੂੰ ਦਿਖੀ ਹੋਣੀ ਜੀ। ਜੇ ਤੁਸੀਂ ਬਾਅਦ ਚੋਂ ਆਏ ਹੋਗੇ, ਜਾਂ ਮੰਗਲਵਾਰ, ਸ਼ੁੱਕਰਵਾਰ ਨੂੰ ਤੁਸੀਂ ਆਏ ਹੋਗੇ ਤੁਹਾਨੂੰ ਜ਼ਰੂਰ ਦਿਖੀ ਹੋਗੀ।
ਅਸੀਂ ਆਏ ਹਾਂ, ਨਹੀਂ,
ਬਾਈ ਚਾਂਸ ਜੇ ਤੁਹਾਡਾ ਧਿਆਨ ਇੱਧਰ ਉੱਧਰ ਹੋਗਾ ਫਿਰ ਨਹੀਂ ਦਿਖੀ ਹੋਗੀ।
ਨਹੀਂ, ਇੱਥੇ ਸਿਰਫ ਗੱਡੀਆਂ ਖੜੀਆਂ ਸੀ, ਪਾਰਕਿੰਗ ਤਾਂ ਕੋਈ ਹੈ ਨਹੀਂ ਸੀ।
ਕੋਲੇ ਖੜੇ ਸੀ ਪਾਰਕਿੰਗ।
ਅਸੀਂ ਭਾਈ ਸਾਹਿਬ ਹਰ ਸਬਜ਼ੀ ਮੰਡੀ ਤੇ ਵੀ ਜਾਂਦੇ ਹਾਂ, ਸਾਨੂੰ ਕੋਈ ਪਾਰਕਿੰਗ ਨਹੀਂ ਦਿਖੀ, ਨਾ ਕੋਈ ਸਾਈਨ ਲੱਗਿਆ, ਨਾ ਇੱਥੇ ਕੋਈ ਬਾਥਰੂਮ ਹੈ। ਕਿਸੇ ਲੇਡੀਜ਼ ਨੂੰ ਕੋਈ ਪ੍ਰੋਬਲਮ, ਕੋਈ ਬਾਥਰੂਮ ਬਣਾਇਆ? ਠੇਕੇਦਾਰ ਦਾ ਫਰਜ਼ ਬਣਦਾ।
ਦੇਖੋ ਜੀ, ਨਾਲ ਹੀ ਹੈ ਬਾਥਰੂਮ, ਸਰਕਾਰੀ ਬਾਥਰੂਮ ਨਾਲ ਹੈ ਜੀ।
ਸਰਕਾਰੀ ਬਾਥਰੂਮ ਹੁਣ ਕਹਿੰਦੇ ਬਣਿਆ।
ਨਾਲ ਹੈ ਜੀ। ਉਹ ਤਾਂ ਅੰਕਲ
ਇਹ ਨਹੀਂ ਹੈ ਕੋਈ ਗੱਲ, ਜੋ ਡਿਊਟੀ ਹੈ।
ਫਿਰ ਬਲੇਮ ਸਾਡੇ ਤੇ ਆਉਂਦਾ ਜੀ, ਤੁਸੀਂ
ਨਹੀਂ ਜੀ, ਇਹ ਨਹੀਂ ਗੱਲ ਹੈ। ਸਾਡੇ ਤੇ 15 ਦਿਨਾਂ
ਜੇਕਰ ਅੱਜ ਇੱਥੇ ਪਾਰਕਿੰਗ ਹੁੰਦੀ, ਕੀ ਇਹ ਘਟਨਾ ਹੁੰਦੀ ਜਾਂ ਨਾ?
ਵੀਰੇ, ਪਾਰਕਿੰਗ ਜੇ 10 ਰੁਪਏ ਬੰਦਾ ਜੇਬ ਚੋਂ ਕੱਢ ਲੈਂਦਾ, ਇਹ ਘਟਨਾ ਹੋਣੀ ਨਹੀਂ ਸੀ।
ਜੇਕਰ ਤੁਸੀਂ ਮੰਡੀ ਦਾ, ਇਸ ਟਾਈਮ ਮੰਡੀ ਦਾ ਤੁਹਾਡੇ ਕੋਲ ਠੇਕਾ ਵਾ,
ਬੰਦਾ ਕੋਈ ਅੰਦਰ ਨਹੀਂ ਵੜ ਕੇ ਰਾਜੀ।
ਇਸ ਟਾਈਮ ਮੰਡੀ ਦਾ ਤੁਹਾਡੇ ਕੋਲ ਠੇਕਾ ਵਾ, ਤੁਹਾਡਾ ਕੀ ਫਰਜ਼ ਬਣਦਾ ਪਾਰਕਿੰਗ ਦਾ ਕਿ ਨਹੀਂ ਜੀ?
ਬਿਲਕੁਲ ਜੀ, ਬਿਲਕੁਲ ਬਣਦਾ। ਅਸੀਂ ਤਾਂ ਚਾਹੁੰਦੇ ਹਾਂ, ਸਾਨੂੰ ਫਾਇਦਾ ਹੋਏਗਾ ਜੀ।
ਪਾਰਕਿੰਗ ਕਿੱਥੇ ਆ ਜੀ?
ਸਾਨੂੰ ਬਿਲਕੁਲ ਫਾਇਦਾ ਹੋਊਗਾ, ਪਰ ਕੋਈ ਬੰਦਾ, ਇੱਕ ਬੰਦਾ ਰਾਜੀ ਨਹੀਂ ਹੈਗਾ ਜੀ।
ਪਾਰਕਿੰਗ ਕਿੱਥੇ ਆ ਜੀ?
ਬਿਲਕੁਲ ਤੁਹਾਡੇ ਸਾਹਮਣੇ ਪਿੱਛੇ ਲੱਗੀ ਹੁੰਦੀ ਹੈ ਪਾਰਕਿੰਗ।
ਕਿਹੜਾ ਬੰਦਾ ਤੁਹਾਡਾ ਪਾਰਕਿੰਗ ਦਾ?
ਕਰਨਵੀਰ ਸਿੰਘ ਜੀ।
ਕਿੱਥੇ ਆ ਜੀ?
ਉਹ ਇਸ ਟਾਈਮ ਹਾਜ਼ਰ ਨਹੀਂ ਗਾ, ਅੱਜ ਲਾਈ ਨਹੀਂ ਜੀ ਅਸੀਂ ਪਾਰਕਿੰਗ।
ਕਿਉਂ ਨਹੀਂ ਲਗਾਈ ਗਈ ਵੀਰੇ?
ਇਸੇ ਕਰਕੇ ਜੀ, ਕੋਈ ਬੰਦਾ, ਇੱਕ ਬੰਦਾ ਐਂਟਰ ਨਹੀਂ ਕਰਨਾ ਚਾਹੁੰਦਾ ਜੀ, 10 ਰੁਪਏ ਨਹੀਂ ਖਰਚਣਾ ਚਾਹੁੰਦਾ।
ਫਿਰ ਤੁਸੀਂ ਲਾਣੀ
ਪਰ ਤੁਹਾਡਾ ਠੇਕੇਦਾਰ ਹੋਣ ਦੇ ਫਰਜ਼ ਇਹ ਹੈ ਕਿ ਨਹੀਂ ਕਿ ਮੰਡੀ ਦੇ ਵਿੱਚ ਪਾਰਕਿੰਗ ਹੋਣੀ ਜ਼ਰੂਰੀ ਹੈ?
ਫਿਰ ਅੱਜ ਤੁਹਾਡੀ ਪਾਰਕਿੰਗ ਨਹੀਂ ਗੀ?
ਨਹੀਂ ਹੈ।
ਨਹੀਂ ਹੈ ਜੀ, ਬਿਲਕੁਲ ਨਹੀਂ।
ਇਸ ਟਾਈਮ ਨਹੀਂ ਹੈ।
ਨਹੀਂ ਹੈ।
ਤੇ ਜਿਹੜਾ ਨੁਕਸਾਨ ਹੋਇਆ, ਇਹਦੀ ਭਰਪਾਈ ਕੌਣ ਕਰ ਸਕਦਾ ਜੀ?
ਪਰ ਭਾਈ ਜੀ, ਇਹਦੇ ਰਿਪੋਰਟ ਲਿਖਾਉਣਗੇ, ਰਿਪੋਰਟ ਤੋਂ ਬਾਅਦ ਦੇਖੋ ਪ੍ਰਸ਼ਾਸਨ ਕੀ ਕਹਿੰਦੇ, ਉਸ ਤਰੀਕੇ ਨਾਲ ਚੱਲਾਂਗੇ ਰੂਲ ਰੈਗੂਲੇਸ਼ਨ ਦੇ ਨਾਲ।
ਰਿਪੋਰਟ ਤੇ ਪੱਤਰਕਾਰ ਖੜੇ ਨੇ ਸਾਹਮਣੇ, ਉਹਨਾਂ ਨੂੰ ਅਸੀਂ ਰਿਪੋਰਟ ਲਿਖਾਈ ਹੈ।
ਪੱਤਰਕਾਰ ਸਾਹਿਬ ਤੁਹਾਡੀ ਹੈਲਪ 'ਚ ਆ, ਉਹ ਸਾਡੀ ਹੈਲਪ 'ਚ ਆ, ਉਹ ਲੋਕਾਂ ਦੇ ਕਲਿਆਣ ਵਾਸਤੇ ਪੱਤਰਕਾਰ ਸਾਹਮਣੇ ਖੜੇ ਆ। ਇਹਨਾਂ ਨੇ ਜੀ ਫਾਇਦਾ ਦੇਖਣਾ ਜਨਤਾ ਦਾ, ਕਿਸੇ ਦਾ ਨੁਕਸਾਨ ਨਾ ਹੋਵੇ।
ਦੇਖੋ ਜੀ, ਜਿਹੜਾ ਜਿਹੜਾ ਸਬਜ਼ੀ ਮੰਡੀ ਦੇ ਵਿੱਚ 400 ਜਾਂ 500 ਸਬਜ਼ੀ ਲੈਣ ਆਉਂਦਾ, ਉਹ ਕੀ ਉਹ 10 ਰੁਪਏ ਦੇਊਗਾ ਨਹੀਂ?
ਹੁਣ ਜੀ ਦੇਖੋ, ਇੱਕ ਮਿੰਟ ਵੀਰੇ, ਇੱਕ ਮਿੰਟ ਵੀਰੇ, ਕੋਈ।
ਠੀਕ।
ਦੇਊਗਾ ਨਹੀਂ? ਜਿਹੜੀ ਉਹਨੇ ਆਪਣੀ ਸਕੂਟਰੀ ਲੱਖਾਂ ਰੁਪਏ ਤੇ 10 ਰੁਪਏ ਨਹੀਂ ਦੇਊਗਾ? ਜਿਹੜੀ ਕਾਰ ਦੀ ਵੈਲਿਊ ਘੱਟ ਤੋਂ ਘੱਟ 5-6 ਲੱਖ ਰੁਪਏ ਤੋਂ 10 ਰੁਪਏ ਨਹੀਂ ਦੇਊਗਾ? ਤੇ ਅਸੀਂ ਸਬਜ਼ੀ ਲੈਣ ਆਏ, ਇੱਥੇ ਕੋਈ ਪਾਰਕਿੰਗ ਨਹੀਂ ਹੈ, ਕੋਈ ਕੁਛ ਨਹੀਂ ਹੈ।
ਦੱਸੋ ਕਿੰਨਾ ਜੀ?
ਗੁਰਿੰਦਰ।